ਲਓ ਵੀ ਮਿੱਤਰੋ, ਆਪਣੇ ਅੱਜ ਬੰਦੇ ਗਏ ਸੀਗੇ ਖੇਤ, ਝੋਨੇ ਡੱਕੇ ਗਏ ਸੀ ਮੱਚ ਉੱਥੇ, ਮੰਗਾ ਲਿਆ ਕੋਕ ਆਪਣੇ ਤੋਂ। ਆਪਾਂ ਗਏ ਸੀ ਕਿਸੇ ਜ਼ਰੂਰੀ ਕੰਮ, ਆਪਾਂ ਤੁਰੰਤ ਉੱਥੋਂ ਮੋਟਰਸਾਈਕਲ ਮੋੜਿਆ ਤੇ ਇਹਨਾਂ ਦਾ ਆਰਡਰ ਚੱਕਿਆ ਤੇ ਕੋਕ ਤੇ ਗਿਰੀਆਂ ਕਾਲੇ ਲਿਫਾਫੇ 'ਚ ਪਾ ਕੇ ਆਪਾਂ ਪਹੁੰਚ ਗਏ ਖੇਤ। ਆਹ ਚੱਕੋ ਲਿਫਾਫਾ ਤੇ ਹੁਣ ਦਿਖਾਉਂਦੇ ਇਹਨਾਂ ਦੀ ਮੂੰਗੀ। ਆਹ ਇਹਨਾਂ ਦੀ ਮੂੰਗੀ, ਹਰੀ ਮੂੰਗੀ। ਇਹ ਕਹਿ ਰਹੇ ਸੀ ਕਿ ਆਪਣੀ ਕਿੰਨੇ ਮਣ ਹੋ ਜੂਗੀ, ਪਰ ਮੈਨੂੰ ਤਾਂ ਐਂ ਲੱਗਦਾ ਵੀ ਇਹ ਮੂੰਗੀ ਵਾਸਤੇ ਕਮ ਸੇ ਕਮ ਆਪਾਂ ਨੂੰ ਵੱਡਾ ਘੋੜਾ ਮੰਗਵਾਉਣਾ ਪੈਣਾ। ਇਹ ਹੁਣ ਲਾਈ ਜਾਂਦੇ ਡੱਕੇ, ਡੱਕੇ ਲਾਈ ਜਾਂਦੇ ਆ। ਉਹ ਇੱਕ ਮਿੰਟ ਜ਼ੂਮ ਕਰਕੇ ਆਹ ਫਿਰਦੇ, ਇੱਥੇ ਜਾਣਾ ਹੁਣ ਆਪਾਂ, ਜਾ ਕੇ ਇਹਨਾਂ ਕਰਦੇ ਹਾਂ ਗੱਲਬਾਤ ਤੇ ਉਹਨੇ ਤੁਸੀਂ ਵੇਖੋ ਮੂੰਗੀ ਇਹਨਾਂ ਦੀ, ਪਹੁੰਚ ਕੇ ਕਰਦੇ ਹਾਂ ਗੱਲ। ਹਾਂ ਵੀ।
ਤੁਸੀਂ ਆਪ ਕਾਹਤੋਂ ਲੱਗੇ ਪਏ ਆ ਫਿਰ ਨਾ ਵਿਰਲਾ ਹੈਂ? ਤੇ ਆਹ ਜਿਹੜਾ ਇਹਨਾਂ ਦੇ ਬੰਨ ਦੇ ਵਿੱਚ ਤੁਸੀਂ ਖੌਰੂ ਪਾਇਆ ਜਿਹੜਾ, ਇਹ ਕਿ ਜੋਰ ਵੇਖਦੇ ਸੀਗੇ ਦਾ?
ਇਹ ਆਪਦਾ ਵਾਹਣ ਆ ਬਈ ਸਾਡਾ।
ਅੱਛਾ, ਫਿਰ ਆਪਦਾ ਐਂ ਤਾਂ ਨਹੀਂ ਯਾਰ ਨੀਵਾਂ ਕਰ ਪੱਟ ਪੱਟ ਕੇ ਦੂਜੇ।
ਖੂਹ ਸੀ ਬਈ, ਉਹ ਭਰਿਆ।
ਠੀਕ ਹੈ। ਲੈ।
ਉਹ ਕਹਿੰਦੇ ਵੀ ਵਾਹਣ ਆਪਣਾ ਹੀ ਸੀਗਾ ਤੇ ਘਰ ਆ ਗਿਆ ਸੀ ਪੈ। ਤੇ ਆਹ ਮੁੰਡਾ ਕਹਿੰਦਾ, ਇਹ ਕਹਿੰਦਾ ਵੀ ਆਪਾਂ ਤਾਂ ਹੁਣ 100 ਮਣ ਝੋਨਾ ਕੱਢ ਕੇ ਛੱਡਣਾ, ਤਾਂ ਹੀ ਡੱਕੇ ਲਾਈ ਜਾਂਦੇ ਆ। ਇੱਧਰ ਠੰਡਾ ਖੋਲ੍ਹ ਲਿਆ ਇਸੇ ਖੁਸ਼ੀ ਦੇ ਵਿੱਚ ਵੀ 100 ਮਣ ਝੋਨਾ ਤਾਂ ਆਪਣਾ ਹੋ ਹੀ ਗਿਆ। ਚੱਕ ਦਿਓ ਚੱਕ।